ਕਰਨਲ ਆਮ ਤੌਰ ਤੇ ਜ਼ਿਲ੍ਹਾ ਪੁਲਿਸ ਮੁਖੀ ਤੋਂ ਵੱਡਾ ਹੁੰਦਾ, ਛੋਟਾ ਨਹੀਂ। ਪਹਿਲੇ ਦਿਨ ਤੋਂ ਹੀ ਇਹਨੂੰ ਸਹੀ ਤਰੀਕੇ ਦੇ ਨਾਲ ਨਹੀਂ ਲਿਆ ਜਾ ਰਿਹਾ। ਜ਼ਿਲ੍ਹਾ ਪੁਲਿਸ ਮੁਖੀ ਦੀ ਭੂਮਿਕਾ, ਵੱਡੇ ਅਧਿਕਾਰੀਆਂ ਦੀ ਭੂਮਿਕਾ, ਉਹਨਾਂ ਨੇ ਸਿਰਫ ਤੇ ਸਿਰਫ ਆਪਣੀ ਅਧਿਕਾਰੀਆਂ ਨੂੰ ਬਚਾਉਣ ਵਾਲੇ ਪਾਸੇ ਹੀ ਸਾਰੇ ਕੰਮ ਕੀਤੇ। ਇੱਕ ਬੀਬੀ ਨੂੰ ਇਨਸਾਫ ਲੈਣ ਲਈ ਜੇ ਤੁਸੀਂ ਸ਼ੁਰੂਆਤੀ ਦੌਰ 'ਚ ਹੀ ਇਹ ਸਹੀ ਪਾਸੇ ਵੱਲ ਤੁਰ ਪੈਂਦੇ, ਹੋ ਸਕਦਾ ਕਿਸੇ ਸਟੇਜ ਤੇ ਜਾ ਕੇ ਬੀਬੀ ਜਸਵਿੰਦਰ ਕੌਰ ਦਾ ਦਿਲ ਪਿਘਲ ਜਾਂਦਾ, ਕਰਨਲ ਸਾਹਿਬ ਦਾ ਦਿਲ ਪਿਘਲ ਜਾਂਦਾ। ਚੰਗਾ ਹੁੰਦਾ ਜੇ ਪੰਜਾਬ ਦਾ ਮੁੱਖ ਮੰਤਰੀ ਇਸ ਮਾਮਲੇ ਦੇ ਵਿੱਚ ਕਿਸੇ ਹਾਈ ਕੋਰਟ ਦੇ ਮੌਜੂਦਾ ਜਾਂ ਸੇਵਾ ਮੁਕਤ ਜੱਜ ਸਾਹਿਬ ਦੀ ਅਗਵਾਈ ਵਿੱਚ ਕਮੇਟੀ ਬਣਾ ਦਿੰਦਾ ਹੈ। ਹੋ ਸਕਦਾ ਬੀਬੀ ਜਸਵਿੰਦਰ ਕੌਰ ਸੰਤੁਸ਼ਟ ਹੋ ਜਾਂਦੇ ਵੀ ਠੀਕ ਹੈ, ਜਿਹੜੀ ਕਮੇਟੀ ਰਿਪੋਰਟ ਦੇਊਗੀ ਉਹਦਾ ਇੰਤਜ਼ਾਰ ਕਰਨਾ ਚਾਹੀਦਾ। ਪਹਿਲਾਂ ਤੁਸੀਂ ਅਣਪਛਾਤਿਆਂ ਤੇ ਕਰਤਾ, ਫਿਰ ਤੁਸੀਂ ਬਾਰਾਂ ਬੰਦੇ ਸਸਪੈਂਡ ਕਰਤੇ, ਉਹ ਕਿਹੜੇ ਕਰਤੇ? ਤੇ ਹੁਣ ਐਫ ਆਈ ਆਰ ਸੋਧ ਵੀ ਦਿੱਤੀ ਹੈ। ਫਿਰ ਲੋਕ ਤੁਹਾਡੇ ਤੇ ਭਰੋਸਾ ਕਿਉਂ ਕਰਨਗੇ? ਜਿਹੜਾ ਕੱਲ ਉਹਨਾਂ ਨੇ ਧਰਨਾ ਦਿੱਤਾ ਹੈਗਾ, ਉਹਨਾਂ ਦੀ ਮੰਗ ਹੈ ਸੀਬੀਆਈ ਜਾਂਚ ਦੀ, ਅਖੀਰ ਇਹ ਸੀਬੀਆਈ ਕੋਲੇ ਜਾਣੀ ਹੀ ਜਾਣੀ।
ਸਭ ਪਟਿਆਲੇ ਦੇ ਵਿੱਚ ਕਰਨਲ ਦਾ ਮਾਮਲਾ ਇੰਨਾ ਜ਼ਿਆਦਾ ਭਖ ਗਿਆ ਤੇ ਪਰਿਵਾਰ ਵੱਲੋਂ ਮਜਬੂਰੀ ਦੇ ਵਿੱਚ ਆ ਕੇ ਕੱਲ ਮਿੰਨੀ ਸਕੱਤਰੇਤ ਦੇ ਬਾਹਰ ਇੱਕ ਧਰਨਾ ਲਗਾਇਆ ਗਿਆ, ਪ੍ਰਦਰਸ਼ਨ ਕੀਤਾ ਗਿਆ। ਬਹੁਤ ਵਧੀਆ ਹੁੰਗਾਰਾ ਮਿਲਿਆ ਜੀ, ਲੋਕਾਂ ਦਾ ਸਹਿਯੋਗ ਮਿਲਿਆ, ਇਕੱਠ ਹੋਇਆ, ਪਰ ਪ੍ਰਸ਼ਾਸਨ ਵੱਲੋਂ ਕੋਈ ਬਾਂਹ ਨਹੀਂ ਫੜੀ ਜਾ ਰਹੀ। ਲਗਾਤਾਰ ਉਹ ਪਰਿਵਾਰ ਅਪੀਲ ਕਰ ਰਿਹਾ ਵੀ ਨਿਰਪੱਖ ਸੀਬੀਆਈ ਜਾਂਚ ਕਰਾਈ ਜਾਵੇ ਜੀ।
ਦੇਖੋ, ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਆਪਾਂ ਹੁਣੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਸਾਹਿਬ ਦੀ ਗੱਲ ਕਰਕੇ ਹਟੇ ਹਾਂ, ਤੇ ਇਹ ਫੌਜੀ ਵੀਰ ਜਿਹਦਾ ਰੈਂਕ ਕਰਨਲ ਦਾ ਹੈ, ਕਰਨਲ ਆਮ ਤੌਰ ਤੇ ਜ਼ਿਲ੍ਹਾ ਪੁਲਿਸ ਮੁਖੀ ਤੋਂ ਵੱਡਾ ਹੁੰਦਾ, ਛੋਟਾ ਨਹੀਂ। ਉਹਨਾਂ ਦੇ ਨਾਲ ਘਟਨਾਕ੍ਰਮ ਵਾਪਰਿਆ, ਪਹਿਲੇ ਦਿਨ ਤੋਂ ਹੀ ਇਹਨੂੰ ਸਹੀ ਤਰੀਕੇ ਦੇ ਨਾਲ ਨਹੀਂ ਲਿਆ ਜਾ ਰਿਹਾ। ਕਹਿੰਦੇ ਆ ਕਿ ਜ਼ਿਲ੍ਹਾ ਪੁਲਿਸ ਮੁਖੀ ਦੀ ਭੂਮਿਕਾ, ਵੱਡੇ ਅਧਿਕਾਰੀਆਂ ਦੀ ਭੂਮਿਕਾ, ਉਹਨਾਂ ਨੇ ਸਿਰਫ ਤੇ ਸਿਰਫ ਆਪਣੀ ਅਧਿਕਾਰੀਆਂ ਨੂੰ ਬਚਾਉਣ ਵਾਲੇ ਪਾਸੇ ਹੀ ਸਾਰੇ ਕੰਮ ਕੀਤੇ।
ਜੋ ਕੁਝ ਵਾਪਰਿਆ, ਜੇ ਪਹਿਲੇ ਦਿਨ ਤੋਂ ਸਹੀ ਨੂੰ ਸਹੀ ਆਪਾਂ ਇਹ ਮੰਨ ਵੀ ਲਓ ਕਥਿਤ ਰੂਪ ਦੇ ਵਿੱਚ ਕਿ ਉਹਨਾਂ ਬਾਰਾਂ ਕਰਮਚਾਰੀਆਂ ਨੇ ਗਲਤੀ ਕੀਤੀ ਹੈ, ਪਰ ਤੁਹਾਡੇ ਕੋਲੇ ਕੀ ਅਧਿਕਾਰ ਹੈ ਕਿ ਤੁਸੀਂ ਮੁਦਈ ਨੂੰ ਸੰਤੁਸ਼ਟ ਕਰੋ ਹੀ ਨਾ? ਇਹ ਸਾਰੇ ਨੌਜਵਾਨ ਮੁੰਡੇ ਨੇ ਔਰ ਲੰਬੇ ਸਮੇਂ ਤੋਂ ਥਾਣਿਆਂ ਦੇ ਮੁਖੀ ਰਹੇ ਨੇ, ਕਈਆਂ ਦੇ ਤਜਰਬੇ ਕਾਫੀ ਜ਼ਿਆਦਾ ਨੇ ਤੇ ਕਈ ਅਜਿਹੇ ਵੀ ਨੇ ਜਿਹੜੇ ਆਮ ਜਨਤਾ ਪ੍ਰਤੀ ਵਿਹਾਰ ਵੀ ਠੀਕ ਹੈ। ਇੱਕ ਘਟਨਾਕ੍ਰਮ ਵਾਪਰਿਆ, ਕਦੇ ਬੀਬੀ ਜਸਵਿੰਦਰ ਕੌਰ ਦੇ ਵਿਹੜੇ 'ਚ ਖੜ ਕੇ ਉਸ ਪਰਿਵਾਰ ਬਾਰੇ ਸੋਚਿਆ? ਜ਼ਿਲ੍ਹਾ ਪੁਲਿਸ ਮੁਖੀ ਹੋਵੇ, ਵੱਡੇ ਅਧਿਕਾਰੀ ਹੋਣ, ਗ੍ਰਹਿ ਮਹਿਕਮਾ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਹੋਵੇ, ਉਹ ਤੁਸੀਂ ਮੂੰਹ ਦੇ ਵਿੱਚੋਂ ਇੱਕ ਸ਼ਬਦ ਵੀ ਨਹੀਂ ਕਦੇ ਨਿਕਲਿਆ। ਜਦੋਂ ਤੁਸੀਂ ਸਰਕਾਰਾਂ 'ਚ ਨਹੀਂ ਸੀ, ਦੂਜਿਆਂ ਨੂੰ ਤੁਸੀਂ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਾਬਕਾ ਡਿਪਟੀ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ ਤੇ ਤਮਾਮ ਆਗੂਆਂ ਨੂੰ ਪਾਣੀ ਪੀ ਪੀ ਕੋਸਦੇ ਹੁੰਦੇ ਸੀ। ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਇਹ ਤਾਂ ਆਮ ਲੋਕਾਂ ਦੇ ਬੰਦੇ ਹੀ ਨਹੀਂ। ਇਹਨਾਂ ਦੇ ਉੱਤੇ ਤਾਂ ਕੁਰਸੀਆਂ ਦਾ ਬਹੁਤ ਵੱਡਾ ਭਾਰ ਚੜਿਆ ਹੋਇਆ, ਪਿਉਂਦ ਚੜ ਗਈ ਕੁਰਸੀਆਂ ਦੀ ਇਹਨਾਂ ਨੂੰ ਤਾਂ। ਭਾਈ ਸਾਹਿਬ, ਇੱਕ ਬੀਬੀ ਨੂੰ ਇਨਸਾਫ ਲੈਣ ਲਈ ਜੇ ਤੁਸੀਂ ਸ਼ੁਰੂਆਤੀ ਦੌਰ 'ਚ ਹੀ ਇਹ ਸਹੀ ਪਾਸੇ ਵੱਲ ਤੁਰ ਪੈਂਦੇ, ਹੋ ਸਕਦਾ ਕਿਸੇ ਸਟੇਜ ਤੇ ਜਾ ਕੇ ਬੀਬੀ ਜਸਵਿੰਦਰ ਕੌਰ ਦਾ ਦਿਲ ਪਿਘਲ ਜਾਂਦਾ, ਕਰਨਲ ਸਾਹਿਬ ਦਾ ਦਿਲ ਪਿਘਲ ਜਾਂਦਾ ਤੇ ਉਹ ਤੁਹਾਡੀ ਗੱਲ ਮੰਨ ਲੈਂਦੇ ਵੀ ਚਲੋ ਕੋਈ ਨਹੀਂ, ਗਲਤੀਆਂ ਹੋ ਜਾਂਦੀਆਂ ਨੇ, ਪਰ ਇੱਕ ਚੋਰੀ, ਦੂਜੀ ਸੀਨਾ ਚੋਰੀ, ਤੁਸੀਂ ਗਲਤੀ ਮੰਨਣ ਨੂੰ ਤਿਆਰ ਹੀ ਨਹੀਂ, ਜਿਹਦੇ ਕਰਕੇ ਇਹ ਸਾਰਾ ਮਾਮਲਾ ਹੁਣ ਕੇਂਦਰ ਤੱਕ ਗਿਆ। ਚੰਗਾ ਹੁੰਦਾ ਜੇ ਪੰਜਾਬ ਦਾ ਮੁੱਖ ਮੰਤਰੀ ਇਸ ਮਾਮਲੇ ਦੇ ਵਿੱਚ ਕਿਸੇ ਹਾਈ ਕੋਰਟ ਦੇ ਮੌਜੂਦਾ ਜਾਂ ਸੇਵਾ ਮੁਕਤ ਜੱਜ ਸਾਹਿਬ ਦੀ ਅਗਵਾਈ ਵਿੱਚ ਕਮੇਟੀ ਬਣਾ ਦਿੰਦਾ ਹੈ, ਵਿਸ਼ੇਸ਼ ਜਾਂਚ ਟੀਮ ਬਣਾ ਦਿੰਦੇ, ਹੋ ਸਕਦਾ ਬੀਬੀ ਜਸਵਿੰਦਰ ਕੌਰ ਸੰਤੁਸ਼ਟ ਹੋ ਜਾਂਦੇ ਵੀ ਠੀਕ ਹੈ, ਜਿਹੜੀ ਕਮੇਟੀ ਰਿਪੋਰਟ ਦੇਊਗੀ ਉਹਦਾ ਇੰਤਜ਼ਾਰ ਕਰਨਾ ਚਾਹੀਦਾ।
ਜਿੰਨੀ ਕੁ ਆਈਪੀਐਸ ਆਈਪੀਸੀ ਮੈਂ ਪੜ੍ਹੀ ਹੈ, ਉਹਦੇ ਵਿੱਚ ਕਿਹਾ ਗਿਆ, ਖਾਸ ਕਰ ਇੱਕ ਵੱਡੇ ਅਧਿਕਾਰੀ ਪੰਜਾਬ ਪੁਲਿਸ ਦੇ, ਹਾਲਾਂਕਿ ਮੈਂ ਉਹਨਾਂ ਨਾਲ ਸਹਿਮਤ ਨਹੀਂ ਸੀ ਹੁੰਦਾ, ਸਰਦਾਰ ਹਰਪ੍ਰੀਤ ਸਿੰਘ ਸਿੱਧੂ ਆਪਣੇ ਅਸੂਲਾਂ ਦੇ ਬੰਦੇ ਨੇ, ਭੇਂਟ ਚੜ੍ਹ ਗਏ ਇਸ ਰਾਜਨੀਤੀ ਦੀ। ਉਹ ਕਹਿੰਦੇ ਹੁੰਦੇ ਸੀ ਕਿ ਪਹਿਲਾਂ ਐਫ ਆਈ ਆਰ ਦਰਜ ਕਰੋ, ਬਾਕੀ ਗੱਲਾਂ ਬਾਅਦ 'ਚ। ਅਸੀਂ ਕਈ ਵਾਰੀ ਮਤਭੇਦ ਵੀ ਕਰ ਲੈਂਦੇ ਵੀ ਸਰ ਛੋਟੇ-ਮੋਟੇ ਕੇਸ ਦੇ ਵਿੱਚ ਨਹੀਂ ਐਫ ਆਈ ਆਰ, ਕਈ ਵਾਰ ਪਿੰਡਾਂ ਦੇ ਵਿੱਚ ਹੀ ਬਹਿ ਕੇ ਸਮਝਾ ਦਿੰਦੇ ਨੇ ਮੋਹਤਬਰ ਬੰਦੇ, ਛੱਡੋ ਪਰੇ। ਜਿਹੜਾ ਜਾਇਜ਼ ਹੁੰਦਾ ਉਹਨੂੰ ਜੁਰਮਾਨਾ ਵੀ ਲਾ ਦਿੰਦੇ, ਉਹਨੂੰ ਘੂਰ ਵੀ ਦਿੰਦੇ ਵੀ ਕਾਕਾ ਤੂੰ ਗਲਤੀ ਕੀਤੀ ਹੈ। ਉਹ ਕਹਿੰਦੇ ਸੀ ਪਹਿਲਾਂ ਐਫ ਆਈ ਆਰ ਹੋਣੀ ਚਾਹੀਦੀ ਹੈ। ਇਸ ਮਾਮਲੇ ਦੇ ਵਿੱਚ ਪਹਿਲਾਂ ਐਫ ਆਈ ਆਰ ਡਿਲੇ ਕੀਤੀ ਅਣਪਛਾਤਿਆਂ ਤੇ, ਕਿਉਂਕਿ ਇਹਨਾਂ ਨੂੰ ਤਾਂ ਬਰਗਾੜੀ ਵਾਲਾ ਪਹਿਲਾ ਮਾਮਲਾ ਪਿਆ ਵਾ ਕਿ ਅਣਪਛਾਤੀ ਹੁੰਦੀ ਆ ਪੁਲਿਸ ਤਾਂ। ਜੇ ਤੁਸੀਂ ਉਸੇ ਵੇਲੇ ਇਹਨੂੰ ਸਹੀ ਰੂਪ ਦੇ ਵਿੱਚ ਕਰ ਲੈਂਦੇ, ਬਾਅਦ ਦੇ ਵਿੱਚ ਕੁਝ ਵੀ ਹੁੰਦਾ ਆਪਾਂ ਉਹਨੂੰ ਮੰਨ ਲੈਂਦੇ। ਇਹਦੇ ਵਿੱਚ ਪਹਿਲਾਂ ਤੁਸੀਂ ਅਣਪਛਾਤਿਆਂ ਤੇ ਕਰਤਾ, ਫਿਰ ਤੁਸੀਂ ਬਾਰਾਂ ਬੰਦੇ ਸਸਪੈਂਡ ਕਰਤੇ, ਉਹ ਕਿਹੜੇ ਕਰਤੇ? ਤੇ ਹੁਣ ਐਫ ਆਈ ਆਰ ਸੋਧ ਵੀ ਦਿੱਤੀ ਹੈ, ਫਿਰ ਲੋਕ ਤੁਹਾਡੇ ਤੇ ਭਰੋਸਾ ਕਿਉਂ ਕਰਨਗੇ? ਸੋ ਇਹ ਮਾਮਲਾ ਅਜੇ ਵੀ ਹੈ। ਕੱਲ੍ਹ ਡਿਪਟੀ ਕਮਿਸ਼ਨਰ ਵੀ ਗਈ, ਕਹਿੰਦੀ ਦੱਸੋ ਹੋਰ ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਰਹਿ ਗਈਆਂ ਨੇ। ਅਜੇ ਤੱਕ ਤੁਹਾਨੂੰ ਮੰਗਾਂ ਹੀ ਨਹੀਂ ਪਤਾ, ਤੁਸੀਂ ਕਿਵੇਂ ਜ਼ਿਲ੍ਹਾ ਚਲਾਉਂਦੇ ਹੋ ਜਦੋਂ ਤੁਹਾਨੂੰ ਮੰਗਾਂ ਹੀ ਨਹੀਂ ਪਤਾ ਹੈਗੀਆਂ। ਸੋ ਹੁਣ ਸਾਰਿਆਂ ਦੇ ਹੱਥ 'ਚੋਂ ਇਹ ਗੱਲਬਾਤ ਨਿਕਲ ਚੁੱਕੀ ਹੈ। ਅਜੇ ਵੀ ਕੋਈ ਸਿਆਣਾ ਬੰਦਾ ਵਿੱਚ ਪਵੇ। ਸਰਕਾਰ ਸਾਰਾ ਕੁਝ ਹੀ ਪੁਲਿਸ ਤੇ ਛੱਡ ਚੁੱਕੀ ਹੈ, ਕੋਈ ਕੰਮ ਆਵੇ ਸਾਰਾ ਪੁਲਿਸ ਦੇ ਹਵਾਲੇ। ਤੁਹਾਡੀ ਆਪਣੀ ਰਾਜਨੀਤੀ ਸੂਝ-ਬੂਝ ਕੁਝ ਨਹੀਂ ਹੈਗੀ। ਸੋ ਇਹ ਜਿਹੜਾ ਕੱਲ੍ਹ ਉਹਨਾਂ ਨੇ ਧਰਨਾ ਦਿੱਤਾ ਹੈਗਾ, ਉਹਨਾਂ ਦੀ ਮੰਗ ਹੈ ਸੀਬੀਆਈ ਜਾਂਚ ਦੀ। ਅਖੀਰ ਇਹ ਸੀਬੀਆਈ ਕੋਲੇ ਜਾਣੀ ਹੀ ਜਾਣੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।